Dhan Guru Gobind Singh Ji channel subscribe ਕਰ ਲਿਓ ਸੰਗਤ ਜੀ, ਵੀਡੀਓ ਨੂੰ ਸ਼ੇਅਰ ਕਰਿਓ। ਸਾਧ ਸੰਗਤ, ਅੱਜ ਆਪਾਂ ਬੇਨਤੀਆਂ ਸਾਂਝੀਆਂ ਕਰਾਂਗੇ। ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਰਹਿਮਤ ਕਰਨ। ਪਿਆਰਿਓ, ਬੜੀ ਵੱਡੀ ਕਿਰਪਾ ਸਤਿਗੁਰੂ ਜੀ ਦੀ। ਗੁਰੂ ਗੋਬਿੰਦ ਸਿੰਘ ਜੀ ਦੇ ਇਸ ਦੇਸ਼ 'ਚ ਦੁਬਾਰਾ ਪੁਨਰ ਜਨਮ ਬਾਰੇ ਬਾਬਾ ਕੁਲਵੰਤ ਸਿੰਘ ਜੀ ਨੇ ਦੱਸੀਆਂ ਹੈਰਾਨੀਜਨਕ ਗੱਲਾਂ। ਆਪਾਂ ਇਸ ਵਿਸ਼ੇ ਨੂੰ ਥੋੜ੍ਹਾ ਜਿਹਾ ਖੰਗਾਲਾਂਗੇ, ਥੋੜ੍ਹਾ ਜਿਹਾ ਇਸ ਵਿਸ਼ੇ ਤੇ ਆਪਾਂ ਜ਼ਰੂਰ ਜ਼ੋਰ ਦੇਵਾਂਗੇ ਕਿ ਸੱਚਾਈ ਕੀ ਹੈ। ਪਹਿਲਾਂ ਤੇ ਫਤਿਹ ਬੁਲਾਓ ਜੀ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ ਆਪਾਂ ਪੜ੍ਹਦੇ ਹਾਂ ਨਾ, ਤਾਂ ਸਤਿਗੁਰੂ ਇੱਕੋ ਹੀ ਗੱਲ ਕਹਿੰਦੇ ਨੇ। ਪਾਤਸ਼ਾਹ ਕਹਿੰਦੇ ਨੇ, ਜੈਸੇ ਧਰਤੀ ਮਧੇ ਪਾਣੀ ਪਰਗਾਸਿਆ, ਬਿਨ ਪੱਗਾ ਵਰਸਤ ਫਿਰਾਹੀ। ਧਰਤੀ ਦੇ ਵਿੱਚ ਪਾਣੀ ਹੈ, ਗੁਰੂ ਨੇ ਬੜੀ ਵੱਡੀ ਕਿਰਪਾ ਕੀਤੀ, ਇਸ ਧਰਤੀ ਨੂੰ ਨਿਵਾਜਿਆ, ਇਹਦੇ ਨਿਚਲੀਆਂ ਪਰਤਾਂ ਦੇ ਵਿੱਚ ਪਾਣੀ ਦਿੱਤਾ। ਬਿਨ ਪੱਗਾ ਵਰਸਤ ਫਿਰਾਹੀ, ਤੇ ਇਹ ਧਰਤੀ ਉਸ ਪਰਮਾਤਮਾ ਦੇ ਆਸਰੇ ਤੇ ਖੜੀ ਹੈ। ਸਾਧ ਸੰਗਤ, ਬਾਰਿਸ਼ ਹੁੰਦੀ ਹੈ ਅਸਮਾਨ ਤੇ। ਹੁਣ ਜੇ ਕਹੀਏ ਵੀ ਧਰਤੀ ਅਸਮਾਨ ਦੇ ਸਹਾਰੇ ਹੈ, ਨਹੀਂ। ਸਾਧ ਸੰਗਤ, ਜੇ ਅਸੀਂ ਕਹੀਏ ਵੀ ਧਰਤੀ ਕਿਸੇ ਹੋਰ ਚੀਜ਼ ਦੇ ਸਹਾਰੇ ਖੜੀ ਹੈ, ਨਹੀਂ, ਪਰ ਇਹ ਗੁਰੂ ਦੇ ਆਸਰੇ ਖੜੀ ਹੈ। ਅਸਮਾਨ ਦੇ ਵਿੱਚ ਪਤਾ ਨਹੀਂ ਕਿੰਨੇ ਕੁ ਗ੍ਰਹਿ ਨੇ, ਕਿੰਨੀਆਂ ਕੁ ਹੋਰ ਧਰਤੀਆਂ ਨੇ। ਉਹ ਗ੍ਰਹਿ ਘੁੰਮ ਰਹੇ ਨੇ, ਇੱਕ ਦੂਜੇ ਅੱਗੇ ਗਤੀ ਕਰ ਰਹੇ ਨੇ, ਪਰ ਹਰ ਇੱਕ ਗ੍ਰਹਿ ਦੀ ਆਪੋ ਆਪਣੀ ਇੱਕ ਮਰਜ਼ਾਦਾ ਹੈ, ਆਪੋ ਆਪਣੀ ਇੱਕ ਅਵਸਥਾ ਹੈ। ਗੁਰਮੁਖ ਪਿਆਰਿਓ, ਹਰ ਇੱਕ ਗ੍ਰਹਿ ਆਪੋ ਆਪਣੇ ਰਬੋਲ ਦੇ ਵਿੱਚ ਚੱਲਦਾ ਹੈ। ਪਰ ਇੱਕ ਬੇਨਤੀ ਕਰਕੇ ਮੈਂ ਆਪ ਜੀ ਦਾ ਧਿਆਨ ਜ਼ਰੂਰ ਟਿਕਾਵਾਂ। ਪਾਤਸ਼ਾਹ ਕਹਿੰਦੇ, ਤੂੰ ਆਪੇ ਦਾਤਾ ਆਪੇ ਭੁਗਤਾ ਜੀ, ਹਉ ਤੁਧ ਬਿਨ ਅਵਰ ਨ ਜਾਣਾ। ਉਹ ਪਾਤਸ਼ਾਹ ਕਹਿੰਦੇ, ਤੂੰ ਆਪੇ ਦਾਤਾ ਹੈ, ਆਪੇ ਭੁਗਤਾ ਹੈ, ਹਉ ਤੁਧ ਬਿਨ ਅਵਰ ਨਾ ਜਾਣਾ। ਹੁਣ ਤੇਤੋਂ ਬਿਨਾਂ ਤੇਰੀ ਰਜ਼ਾ ਨੂੰ ਕੌਣ ਜਾਣ ਸਕਦਾ? ਕੋਈ ਨਹੀਂ ਜਾਣ ਸਕਦਾ। ਇਹ ਬੰਦਾ ਜਿਹੜਾ ਹੈ ਨਾ, ਇਹ ਮਨੁੱਖ ਜਿਹੜਾ ਹੈ ਨਾ, ਇਹ ਬਹੁਤ ਸਾਰੀਆਂ ਜਿਹੜੀਆਂ ਅਜਿਹੀਆਂ ਚੀਜ਼ਾਂ ਕਰਦਾ ਰਹਿੰਦਾ ਹੈ, ਇਹਦੇ ਸੁਭਾਅ ਦੇ ਵਿੱਚ ਹੈ, ਜਾਣ ਬੁੱਝ ਕੇ ਕਰਦਾ ਹੈ, ਕਈ ਜਾਣੇ ਅਣਜਾਣੇ 'ਚ ਕਰਦੇ ਨੇ। ਮੈਂ ਬਹੁਤ ਸਾਲ ਹੋ ਗਏ, ਮੈਂ ਬੇਨਤੀ ਸਾਂਝੀ ਕਰਾਂ, ਜਿਵੇਂ ਆਪਾਂ ਅੱਜ ਦਾ ਆਪਣਾ ਵਿਸ਼ਾ ਵੀ ਗੁਰੂ ਗੋਬਿੰਦ ਸਿੰਘ ਜੀ ਦਾ ਪੁਨਰ ਜਨਮ, ਭਾਵ ਉਹਨਾਂ ਦਾ ਜਨਮ ਕਿੱਥੇ ਹੋਇਆ। ਇੱਕ ਬੰਦਾ ਸੀ, ਉਹਨੇ ਸਕੀਮ ਲੜਾਈ ਵੀ ਕਿਉਂ ਨਾ ਮੈਂ ਆਪਣੇ ਪੁੱਤਰ ਨੂੰ ਗੁਰੂ ਗੋਬਿੰਦ ਸਿੰਘ ਜੀ ਦਾ ਸਰੂਪ ਕਹਿ ਦਿਆਂ।
ਉਹਨੇ ਜੀ ਬਹੁਤ ਵੱਡੀ ਸਕੀਮ ਲੜਾਈ ਕਿ ਗੁਰੂ ਗੋਬਿੰਦ ਸਿੰਘ ਜੀ ਬਾਲਕ ਰੂਪ ਦੇ ਵਿੱਚ ਇਸ ਪਿੰਡ ਦੇ ਵਿੱਚ ਮੇਰੇ ਘਰ ਦੇ ਵਿੱਚ ਪੈਦਾ ਹੋ ਗਿਆ। ਲੋਕ ਤੁਰ ਪਏ ਜੀ, ਕਿਸੇ ਨੇ ਪੁੱਛ ਪੜਤਾਲ ਨਹੀਂ ਕੀਤੀ। ਸਾਡੇ ਲੋਕ ਮਗਰ ਲੱਗੂ ਬਹੁਤ ਹੁੰਦੇ ਨੇ, ਮਗਰ ਲੱਗ ਪਏ ਜੀ ਸਾਰੇ ਜਾਣੇ, ਮਗਰ ਲੱਗ ਲਏ। ਕਹਿੰਦਾ ਮੇਰੇ ਘਰ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੇ ਬਾਲਕ ਰੂਪ ਦੇ ਵਿੱਚ ਜਨਮ ਲਿਆ। ਆਪਣੇ ਪੁੱਤਰ ਨੂੰ ਉਹਨੇ ਕੁਝ ਕੁ ਗੱਲਾਂ ਪੜ੍ਹਾਤੀਆਂ ਵੀ ਇੰਝ ਇੰਝ ਕਰਕੇ ਤੂੰ ਆਹ ਕੁਝ ਕਹਿਣਾ, ਇਹ ਕਰਨਾ, ਉਹ ਕਰਨਾ, ਵੀ ਆਪਣਾ ਤੋਰੀ ਫੁਲਕਾ ਚੱਲੀ ਜਾਓ। ਵੱਡੇ ਵੱਡੇ ਪੋਸਟਰ ਲਵਾਉਣੇ ਸ਼ੁਰੂ ਕਰ ਦਿੱਤੇ। ਹਾਲਾਂਕਿ ਉਦੋਂ ਤੁਹਾਨੂੰ ਪਤਾ ਵੀ ਨੈੱਟ ਦਾ ਜ਼ਮਾਨਾ ਤੇ ਹੁੰਦਾ ਨਹੀਂ। ਇਹ ਗੱਲ ਜਿਹੜੀ ਆ ਅੱਜ ਤੋਂ 14-15 ਸਾਲ ਪੁਰਾਣੀ ਹੈ। ਸਾਧ ਸੰਗਤ, ਉਸ ਵਕਤ ਉਸ ਬੰਦੇ ਨੇ ਬਹੁਤ ਰਿਪੋਰਟ ਕਮਾਇਆ ਲੋਕਾਂ ਤੋਂ। ਬੜੇ ਬੜੇ ਧਨਾਢ ਜਾਣ ਲੱਗ ਪਏ, ਵਾਹ ਜੀ ਵਾਹ, ਗੁਰੂ ਗੋਬਿੰਦ ਸਿੰਘ ਜੀ ਪ੍ਰਗਟ ਹੋ ਗਏ, ਗੁਰੂ ਗੋਬਿੰਦ ਸਿੰਘ ਜੀ ਆ ਗਏ। ਇਹ ਗੱਲ ਜੇ ਮੈਂ ਭੁੱਲਦਾ ਨਹੀਂ ਤੇ ਸਾਧ ਸੰਗਤ ਤਾਂ ਸਰਸੇ ਵਾਲੇ ਕਾਂਡ ਤੋਂ ਪਹਿਲਾਂ ਦੀ ਹੈ। ਤੇ ਉਸ ਵਕਤ ਜਦੋਂ ਸਿੱਖ ਜਥੇਬੰਦੀਆਂ ਨੂੰ ਥੋੜ੍ਹਾ ਜਿਹਾ ਪਤਾ ਲੱਗਿਆ, ਬਾਬਾ ਬਲਜੀਤ ਸਿੰਘ ਜੀ ਦਾਦੂਵਾਲ ਵਰਗਿਆਂ ਨੂੰ ਪਤਾ ਲੱਗਿਆ, ਉਦੋਂ ਉਹ ਪਹੁੰਚੇ। ਉਹਨੇ ਕੀ ਕਰਿਆ, ਆਪਣੇ ਪੁੱਤਰ ਨੂੰ ਪਹਿਲਾਂ ਹੀ ਪਿਛਲੇ ਦਰਵਾਜ਼ਿਓਂ ਦੀ ਕੱਢ ਕੇ ਜਿਹੜਾ ਹੈ ਉਹ ਬਾਹਰ ਕਿਤੇ ਭਜਾ ਦਿੱਤਾ ਵੀ ਤੂੰ ਲੁੱਕ ਕੇ ਬਹਿ ਜਾ, ਜਦੋਂ ਮੈਂ ਬੁਲਾਵਾਂ ਉਦੋਂ ਹੀ ਆਈਂ। ਉਹਨੂੰ ਪਤਾ ਸੀ ਵੀ ਪੱਲੇ ਤਾਂ ਕੁਛ ਹੈ ਨਹੀਂ, ਵੀ ਐਵੇਂ ਲੋਕਾਂ ਨੂੰ ਮੈਂ ਲੁੱਟਣ ਦਾ ਜਿਹੜਾ ਹੈ ਢੰਗ ਬਣਾਇਆ ਹੋਇਆ, ਪਖੰਡ ਬਣਾਇਆ, ਵੀ ਹੁਣ ਜਥੇਬੰਦੀਆਂ ਨੂੰ ਪਤਾ ਲੱਗ ਗਿਆ ਵੀ ਹੁਣ ਤਾਂ ਕੰਮ ਔਖਾ ਹੋ ਜਾਣਾ, ਹੁਣ ਸੋਧਾ ਲਾਉਣਗੇ। ਤੇ ਸਾਧ ਸੰਗਤ, ਉਹਨੇ ਸਕੀਮ ਤਾਂ ਲੜਾਈ ਸੀ ਪੈਸੇ ਕਮਾਉਣ ਦੀ, ਪਰ ਆਖਰ ਦੇ ਵਿੱਚ ਜਦੋਂ ਜਥੇਬੰਦੀਆਂ ਜਾ ਕੇ ਪਹੁੰਚੀਆਂ, ਉਹ ਬੰਦੇ ਨੇ ਫਿਰ ਲਿਖਤੀ ਮਾਫੀ ਮੰਗੀ, ਕਹਿੰਦਾ ਮੈਂ ਇਹ ਪੈਸੇ ਲਈ ਬਣਾਇਆ ਸੀ ਸਾਰਾ ਕੁਝ। ਲੋਕ ਗੁਰੂ ਨੂੰ ਵੀ ਨਹੀਂ ਛੱਡਦੇ, ਸਤਿਗੁਰੂ ਨੂੰ ਵੀ ਨਹੀਂ ਛੱਡਦੇ। ਇੱਥੋਂ ਤੱਕ ਤੁਸੀਂ ਸੋਚੋ ਵੀ ਕਿਸੇ ਬੰਦੇ ਦਾ ਕੀ ਮਤਲਬ ਹੋਏਗਾ। ਇਹਨਾਂ ਨੇ ਗੁਰੂ ਤੱਕ ਨੂੰ ਨਹੀਂ ਛੱਡਿਆ ਪਿਆਰਿਓ, ਸਤਿਗੁਰੂ ਤੱਕ ਨੂੰ ਨਹੀਂ ਛੱਡਿਆ, ਗੁਰੂ ਪਾਤਸ਼ਾਹ ਤੱਕ ਨੂੰ ਨਹੀਂ ਛੱਡਿਆ ਇਹਨਾਂ ਲੋਕਾਂ ਨੇ। ਗੁਰੂ ਤੋਂ ਵੀ ਇਹਨਾਂ ਲੋਕਾਂ ਨੇ ਜਿਹੜਾ ਹੈ ਪੈਸਾ ਉਗਰਾਉਣ ਦੀ ਸੋਚੀ, ਉਹਨਾਂ ਦੀਆਂ ਨਕਲਾਂ ਕਰ ਦਿੱਤੀਆਂ। ਆਏ ਦਿਨ ਕੋਈ ਨਾ ਕੋਈ, ਮੇਰੇ 'ਚ ਬਾਬਾ ਦੀਪ ਸਿੰਘ ਆਉਂਦਾ ਜੀ, ਮੇਰੇ 'ਚ ਗੁਰੂ ਨਾਨਕ ਆਉਂਦੇ ਨੇ ਜੀ, ਮੇਰੇ 'ਚ ਗੁਰੂ ਗੋਬਿੰਦ ਸਿੰਘ। ਜੇ ਉਹਨਾਂ ਨੇ ਇੱਦਾਂ ਹੀ ਤੁਹਾਡੇ ਵਿੱਚ ਆਉਣਾ ਸੀ ਗੰਦ ਦੇ ਟੋਕਰਿਆਂ ਦੇ ਵਿੱਚ, ਮੈਂ ਆਪਣੇ ਆਪ ਨੂੰ ਵੀ ਕਹਿਣਾ ਮਨੁੱਖ ਕੋਈ ਸਾਫ਼ ਸੁਥਰਾ ਨਹੀਂ, ਜੇ ਇੱਦਾਂ ਹੀ ਉਹਨਾਂ ਨੇ ਦੇਹਾਂ ਦੇ ਵਿੱਚ ਆਉਣਾ ਸੀ ਤੇ ਪਿਆਰਿਓ ਫਿਰ ਉਹ ਆਪ ਸਰੀਰ ਕਰਕੇ ਕਿਉਂ ਜਾਂਦੇ? ਪਹਿਲੀ ਗੱਲ ਇਹ, ਸਾਡੇ ਲੋਕ ਵੀ ਐ ਮਗਰ ਲੱਗੂ ਨੇ ਤੁਰ ਪੈਂਦੇ ਆ ਜੀ, ਤੇ ਹਾਂਜੀ ਫਲਾਣੇ ਥਾਂ ਜੀ ਉਹ ਬਾਬੇ ਦੇ ਵਿੱਚ ਤਾਂ ਜੀ ਬਾਬਾ ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ ਐਡੀ ਕਰਨੀ ਦੇ ਮਾਲਕ, ਐਡੀ ਵੱਡੀ ਉਹਨਾਂ ਦੀ ਬੰਦਗੀ, ਤੇ ਪਿਆਰਿਓ ਇੱਦਾਂ ਜਣੇ ਖਣੇ ਦੇ ਵਿੱਚ ਆ ਜਾਣਗੇ, ਬੜੀ ਕਮਾਲ ਦੀ ਗੱਲ ਹੈ। ਤੁਸੀਂ ਜਦੋਂ ਕੋਈ ਤੁਹਾਨੂੰ ਕਹੇ ਨਾ ਮੇਰੇ 'ਚ ਬਾਬਾ ਦੀਪ ਸਿੰਘ, ਉਹਨਾਂ ਨੂੰ ਪੁੱਛੋ ਵੀ ਦਮਦਮਾ ਸਾਹਿਬ ਦੀ ਧਰਤੀ ਤੇ ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਦੇ ਜਿਹੜੇ ਸਰੂਪ ਲਿਖੇ ਸੀ ਕਿੰਨੇ ਸੰਨ 'ਚ ਲਿਖੇ ਸੀ, ਦੱਸੋ ਜੀ। ਭੋਰਾ ਸਾਹਿਬ ਦੇ ਵਿੱਚ ਤੁਸੀਂ ਕਿੰਨਾ ਟਾਈਮ ਬੰਦਗੀ ਕਰਦੇ ਹੁੰਦੇ ਸੀ? ਸਵਾਲ ਪੁੱਛਿਆ ਕਰੋ, ਤੁਸੀਂ ਪੁੱਛਿਆ ਕਰੋ ਕਿ ਬਾਬਾ ਜੀ ਜਦੋਂ ਹਰਿਮੰਦਰ ਸਾਹਿਬ ਤੁਸੀਂ ਸਾਂਝੇ ਵਾਰ ਦੇ ਦੌਰਾਨ ਸੀਸ ਤਲੀ ਤੇ ਧਰ ਕੇ ਤੁਸੀਂ ਮੁਗਲਾਂ ਦੇ ਨਾਲ ਜੰਗ ਕੀਤੀ ਸੀ, ਕਿੰਨੇ ਕੁ ਵਜੇ ਦਾ ਸਮਾਂ ਸੀ? ਪੁੱਛਿਆ ਕਰੋ। ਜੇ ਮੈਂ ਕਹਿੰਦਾ ਇੱਕ ਵੀ ਸਵਾਲ ਦਾ ਜਵਾਬ ਆ ਗਿਆ ਤੇ ਸਾਧ ਸੰਗਤ ਤਾਂ ਆ ਕੇ ਮੈਨੂੰ ਫੜ ਲਿਓ। ਕੁਛ ਨਹੀਂ ਹੈਗਾ, ਸਾਡੇ ਲੋਕਾਂ ਨੂੰ ਡਰਾਇਆ ਹੋਇਆ, ਸਾਡੇ ਲੋਕ ਡਰੇ ਹੋਏ ਨੇ ਵੀ ਕਿਤੇ ਸਵਾਲ ਪੁੱਛ ਲਿਆ ਬਾਬਾ ਗੁੱਸੇ ਹੀ ਨਾ ਹੋ ਜੇ, ਸਵਾਲ ਪੁੱਛ ਲਿਆ ਬਾਬਾ ਕਿਤੇ ਨਾਰਾਜ਼ ਹੀ ਨਾ। ਬਾਬੇ ਦੇ ਨਾਰਾਜ਼ ਹੋਣ ਦਾ ਤੇ ਡਰ ਹੈ, ਆਪਣੀ ਬੇਇੱਜ਼ਤੀ ਦਾ ਡਰ ਹੈ, ਪਰ ਸਾਧ ਸੰਗਤ ਗੁਰੂ ਦਾ ਨਾਮ ਲੈ ਕੇ ਕੋਈ ਸਾਨੂੰ ਡਰਾਈ ਜਾ ਰਿਹਾ, ਉਹਦੀ ਕੋਈ ਪਰਵਾਹ ਨਹੀਂ। ਗੁਰੂ ਦੇ ਨਾਮ ਦੀ ਬੇਅਦਬੀ ਹੋ ਰਹੀ ਹੈ, ਉਹਦੀ ਕੋਈ ਪਰਵਾਹ ਨਹੀਂ। ਸੋ ਪਿਆਰਿਓ, ਗੁਰੂ ਗੋਬਿੰਦ ਸਿੰਘ ਜੀ ਦਾ ਪੁਨਰ ਜਨਮ, ਦੁਬਾਰਾ ਜਨਮ ਕਿਤੇ ਨਹੀਂ ਹੋਇਆ, ਨਾ ਹੋ ਸਕਦਾ। ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਉਦੋਂ ਆਉਣਗੇ ਜਦੋਂ ਧਰਤੀ ਵੀ, ਅਸਮਾਨ ਵੀ, ਪਤਾਲ ਵੀ, ਤਿੰਨੇ ਲੋਕ ਪੁਕਾਰ ਕਰਨਗੇ। ਤੇ ਪਿਆਰਿਓ, ਜਦੋਂ ਹਾਲਾਤ ਮਾੜੇ ਹੋ ਗਏ ਤੇ ਜਦੋਂ ਦੁਨੀਆ ਮਰਨ ਕਗਾਰ ਤੇ ਹੋ ਗਈ, ਉਦੋਂ ਸੰਸਾਰ ਦੇ ਵਿੱਚ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਕਿਰਪਾ ਦੁਆਰਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਜਿਹੜਾ ਹੈ ਅਵਤਾਰ ਧਾਰ ਕੇ ਆਉਣਾ ਹੈ। ਇੱਥੋਂ ਤੱਕ ਜੇ ਬਹੁਤੀ ਵੱਡੀ ਗੱਲ ਕੀਤੀ ਜਾਵੇ ਤਾਂ 100 ਸਾਖੀ ਦੇ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਆਪਣੇ ਆਉਣ ਦਾ ਜ਼ਿਕਰ ਕੀਤਾ ਤੇ ਅਸਥਾਨ ਦਾ ਵੀ ਜ਼ਿਕਰ ਕੀਤਾ, ਉਹ ਹੈ ਅੰਮ੍ਰਿਤਸਰ ਦੀ ਧਰਤੀ। ਸਾਧ ਸੰਗਤ, ਉੱਥੇ ਸਤਿਗੁਰੂ ਨੇ ਅਵਤਾਰ ਧਾਰਨਾ, ਉਦੋਂ ਪਹਿਲਾਂ ਕੁਛ ਨਹੀਂ ਹੋਣਾ, ਚਾਹੇ ਜੋ ਮਰਜ਼ੀ ਹੋ ਜਾਏ। ਸਾਡੇ ਲੋਕਾਂ ਨੂੰ ਬੇਵਕੂਫ ਬਣਾਇਆ ਜਾਂਦਾ ਕੁਛ ਗੱਲਾਂ ਤੇ, ਪਰ ਅਸਲ ਦੇ ਵਿੱਚ ਸੱਚਾਈ ਇਹ ਹੈ ਕਿ ਜਿੰਨਾ ਚਿਰ ਲੋਕ ਬੇਵਕੂਫ ਬਣਨਗੇ, ਓਨਾ ਚਿਰ ਇਹਨਾਂ ਲੋਕਾਂ ਦੀਆਂ ਦੁਕਾਨਾਂ ਤੱਕ ਚੱਲਣਗੀਆਂ। ਜਿੰਨਾ ਚਿਰ ਇਹ ਲੋਕ ਸਾਡੇ ਸੁਚੇਤ ਨਹੀਂ ਹੁੰਦੇ, ਓਨਾ ਚਿਰ ਗੱਲ ਨਹੀਂ ਬਣਨੀ। ਇਸ ਕਰਕੇ ਸਾਧ ਸੰਗਤ, ਇਹਨਾਂ ਅਫਵਾਹਾਂ ਤੋਂ ਜ਼ਰੂਰ ਬਚੀਏ। ਵਾਹਿਗੁਰੂ।